ਅੱਖਰ ਤੇ ਅਨੁਭਵ ਦੋਵਾਂ ਦਾ ਸੁਮੇਲ ਵੀ ਬੜਾ, ਦੋਵਾਂ 'ਚ ਫਰਕ ਵੀ ਬੜਾ। ਜਿਹੜੇ ਅੱਖਰ ਨੇ, ਜੇ ਤੁਹਾਡਾ ਉਹਨਾਂ ਤੇ ਭਰੋਸਾ, ਵਿਸ਼ਵਾਸ, ਸ਼ਰਧਾ ਤੇ ਉਹਦੇ ਨਾਲ ਪ੍ਰੇਮ ਹੋਵੇ ਤੇ ਉਹ ਅਨੁਭਵ ਬਣ ਜਾਂਦਾ। ਪਰ ਜੇ ਅੱਖਰਾਂ ਤੇ ਤੁਹਾਨੂੰ ਵਿਸ਼ਵਾਸ ਨਾ ਆਇਆ, ਜਿਵੇਂ ਮਹਾਰਾਜ ਨੇ ਰੱਬੀ ਬਾਣੀ 'ਚ ਲੰਮੇ ਚੌੜੇ ਬਚਨ ਕਹੇ, ਉਹਦੇ 'ਚ ਇੱਕ ਸ਼ਬਦ ਦੀ ਪੰਕਤੀ ਹੈ, ਅੱਖਰ ਕਾ ਭਿਓ ਨਾ ਲਹੰਤ, ਨਹੀਂ ਤਾਂ ਅੱਖਰੀ ਗਿਆਨ ਗੀਤ ਗੁਣ ਗਾਹਾ ਹੀ ਹੈ। ਪਰ ਜੇ ਉਹਨਾਂ ਅੱਖਰਾਂ 'ਚ ਵਿਸ਼ਵਾਸ ਭਰੋਸਾ ਨਹੀਂ, ਫਿਰ ਉਹ ਅੱਖਰ ਦੁਖਦਾਈ ਹੋ ਜਾਂਦੇ ਨੇ, ਅੱਖਰ ਆਕੜ ਬਣ ਜਾਂਦੇ ਨੇ। ਅੱਖਰੀ ਗਿਆਨੀ ਅਕਸਰ ਹੰਕਾਰੀ ਹੁੰਦਾ, ਪਰ ਜੇ ਅੱਖਰ ਅਨੁਭਵ ਬਣ ਜਾਣ, ਅਨੁਭਵੀ ਪੁਰਸ਼ ਕੋਲ ਉਹ ਅੱਖ ਆ ਜਾਂਦੀ ਹੈ, ਜਿਹਦੇ ਨਾਲ ਬ੍ਰਹਮ ਦੀਸੈ ਬ੍ਰਹਮ ਸੁਣੀਐ ਉਹਦੀ ਅਵਸਥਾ ਬਣ ਜਾਂਦੀ। ਇਸ ਲਈ ਧਰਮ ਨੇ ਤਾਂ ਇਹਨੂੰ ਬੜਾ ਗਹਿਰਾ ਸਮਝਾਇਆ। ਅੱਖਰ ਦੇ ਨਾਲ ਅਨੁਭਵ ਹੋਣਾ ਬੜਾ ਜ਼ਰੂਰੀ ਹੈ। ਅੱਖਰਾਂ ਦੀ ਅਹਿਮੀਅਤ ਖਤਮ ਹੋ ਜਾਂਦੀ ਹੈ ਜਿਹਦੇ ਅਨੁਭਵ ਹੋ ਜਾਂਦਾ। ਉਹਨੇ ਮਹਾਰਾਜ ਨੇ ਕਿਹਾ, ਇਹ ਅੱਖਰ ਖਿਰ ਜਾਹੇਂਗੇ। ਇੱਕ ਦਿਨ ਅੱਖਰਾਂ ਦੀ ਗੱਲ ਖਤਮ, ਤੇ ਫਿਰ ਕੀ ਹੋ ਜਾਂਦਾ? ਉਹ ਅਖਾਰਨ ਮੈਂ ਨਾਹੇ, ਉਹ ਪ੍ਰਮਾਤਮਾ ਦਾ ਅਨੁਭਵ ਹੋ ਜਾਂਦਾ। ਫਿਰ ਉਹ ਮਨੁੱਖ ਵੀ ਸਦਾ ਅੱਖਰ ਵਿੱਚ ਸਮਾ ਜਾਂਦਾ। ਇਸ ਲਈ ਅੱਖਰੀ ਗਿਆਨੀ ਨਹੀਂ, ਕੇਵਲ ਅਨੁਭਵੀ ਹੋਣ ਦਾ ਵੀ ਯਤਨ ਕਰੀਏ।